ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸਵੇਰ ਦਾ ਤਕਰੀਬਨ ਅੱਠ ਪੰਜਾਹ ਹੋ ਗਏ ਨੇ ਬਾਈ, ਅੱਠ ਪੰਜਾਹ ਹੋ ਗਏ ਨੇ। ਵਰਖਾ ਪੂਰੀ ਖੂਬ ਪੈ ਰਹੀ ਹੈ, ਫੁੱਲ ਮੀਂਹ ਪੈ ਰਿਹਾ। ਦਿਖਾਉਂਦੇ ਆ ਤੁਹਾਨੂੰ, ਬੀਬੀ ਤੇ ਮਾਸੀ ਜੀਰੀ ਵਾਲੀ ਵਾਸਤੇ ਰੋਟੀ ਤਿਆਰ ਕਰ ਰਹੀਆਂ ਨੇ ਸਵੇਰੇ ਸਵੇਰੇ। ਤੇ ਤੁਹਾਨੂੰ ਪਤਾ ਲੰਗਰ ਵਾਂਗੂ ਕੰਮ ਹੁੰਦਾ, ਫਿਰ ਖੁੱਲ੍ਹਾ ਬਣਾਉਣਾ ਪੈਂਦਾ ਪ੍ਰਸ਼ਾਦਾ, ਦੋ ਬੁੜੀਆਂ ਤੋਂ ਬਿਨਾਂ ਪੱਕਦਾ ਨਹੀਂ ਹੈਗਾ। ਤੇ ਦਿਖਾਉਂਦੇ ਆ ਤੁਹਾਨੂੰ, ਭਿੱਜੀਆਂ ਪਈਆਂ ਨੇ ਇੱਧਰ, ਬਾਸੜ ਆ ਗਈ। ਇੱਧਰ ਬੈਠੀ ਆ ਮਾਸੀ ਤੇ ਬੀਬੀ ਤੇ ਪੈਕਿੰਗ ਕਰੀ ਜਾਂਦੇ, ਰੋਟੀ ਤਿਆਰ ਆ। ਮੀਂਹ ਆ ਗਿਆ ਉਧਰ, ਬੀਬੀ ਨੂੰ ਤਾਂ ਬਾਸੜ ਨੇ ਭਿਓ ਲਿਆ। ਸਾਡੇ ਸਾਟਰ ਇੱਥੋਂ ਐ ਕਰਕੇ ਬਾਸੜ ਆਏ ਨੇ ਸਾਟਰਾਂ ਦੇ। ਫੁੱਲ ਮੀਂਹ ਆ ਦੇਖੋ ਵੀਰ ਜੀ।
ਚੌਲ ਖਾਈਆਂ ਦੀ ਸਬਜ਼ੀ।
ਸਬਜ਼ੀ ਚੌਲੇ ਫਲੀਆਂ ਦੀ ਸੁੱਕੀ ਚੱਲਣ ਦੇ। ਮੌਸਮ ਹਿਸਾਬ ਨਾਲ ਪੂਰਾ ਫੁੱਲ ਮੀਂਹ ਆ ਬਾਈ। ਦੇਖੋ ਜਿਹੜੇ ਜਿਹੜੇ ਪਿੰਡ ਮੀਂਹ ਪਿਆ, ਜਿਹੜੇ ਜਿਹੜੇ ਬਾਈ ਦੇਖਦੇ ਨੇ, ਭੈਣਾਂ ਦੇਖਦੇ ਨੇ, ਬਜ਼ੁਰਗ ਨੇ, ਕਮੈਂਟ ਜ਼ਰੂਰ ਕਰਿਓ ਵੀ ਸਾਡੇ ਪਿੰਡ ਕਿੰਨਾ ਕੁ ਮੀਂਹ ਪਿਆ। ਜਿਹੜੇ ਬਾਹਰਲੇ ਨੇ ਵਿਦੇਸ਼ੀ ਵੀਰ ਨੇ, ਉਹ ਵਧਾਈਆਂ ਦਿਓ ਵੀ ਸਾਡੇ ਪੰਜਾਬ 'ਚ ਬਹੁਤ ਵਧੀਆ ਮੀਂਹ ਪੈ ਰਿਹਾ। ਸਾਰੇ ਦੇਖਿਓ ਖੂਬ ਮੀਂਹ, ਦੇਖੋ ਕਮਾਲ ਦਾ ਪਾਣੀ ਆਏ ਜਾਂਦਾ ਦਰਿਆ ਵਾਂਗੂ। ਉਹ ਦੇਖੋ ਪੰਤਾਲੇ ਕਿਵੇਂ ਚੱਲਦੇ ਨੇ, ਪੰਤਾਲੇ ਦਿਖਾਉਣਾ ਤੁਹਾਨੂੰ। ਇੰਦਰ ਦੇਵਤਾ ਮਿਹਰਬਾਨ ਹੋਇਆ, ਬਾਬਾ ਖਾਜਾ ਵਲੀ ਕਰਦੀ ਭਲੀ। ਜਿਹੇ ਜਿਹੇ ਅਸੀਂ ਚਾਰ ਦਿਨ ਲੇਟ ਹੋਏ ਜੀਰੀ ਨੂੰ, ਸਾਨੂੰ ਮੀਂਹ ਵਾਲੀ ਮੀਂਹ 'ਚ ਜੀਰੀ ਲਾਵਾਂਗੇ। ਸਾਨੂੰ ਕੱਸੀ ਦਾ ਪਾਣੀ ਵੀ ਆਮ ਮਿਲ ਗਿਆ, ਉੱਧਰੋਂ ਮੀਂਹ ਪੈ ਗਿਆ ਬਾਈ, ਮੋਟਰਾਂ ਸਾਨੂੰ ਚਲਾਉਣੀਆਂ ਨਹੀਂ ਪੈਣੀਆਂ, ਥੋੜ੍ਹੀਆਂ ਚਲਾਉਣੀਆਂ ਪੈਣੀਆਂ। ਇੱਧਰ ਮਾਸੀ ਜੀ ਖੜੇ ਨੇ ਸਾਡੇ। ਮੀਂਹ ਪੈ ਗਿਆ ਜੀ ਫੁੱਲ ਇਸ ਟਾਈਮ ਸੜਕਾਂ ਤੇ ਪਾਣੀ। ਹਾਂਜੀ, ਕਿਵੇਂ ਬਾਬਿਓ, ਠੀਕ ਆ?
ਬਾਤ ਬਹੁਤ ਅੱਛੀ ਹੈ।
ਤੁਸੀਂ ਬਾਹਰ ਆ ਨਿਕਲੋ, ਤਿਲਕ ਨਾ ਜਾਂਦਾ ਆ। ਠੀਕ ਆ।
ਧੰਨਵਾਦ ਤੇਰੇ।
ਤੇ ਮੌਸਮ ਦੇਖੋ, ਪਾਣੀ ਦੇਖੋ ਬਈ, ਸੜਕਾਂ ਨੇ ਨਹਿਰਾਂ ਬਣੀਆਂ ਪਈਆਂ ਨੇ।
ਨਹੀਂ, ਬਹੁਤ ਜ਼ਿਆਦਾ ਹੈ ਜੀ, ਹੈਵੀ ਹੈ।
ਕਿਵੇਂ ਗੱਲ ਦਾ?
ਪੂਰਾ ਰੱਬ ਨੇ ਲੱਕੇ ਵਰਤੇ।
ਫੁੱਲਾ ਮੀਂਹ ਠੀਕ ਹੈ, ਠੀਕ।
ਧੰਨਵਾਦ ਪ੍ਰਮਾਤਮਾ ਬਾਰੇ ਬਾਰੇ ਜਾਈਓ। ਧੰਨਵਾਦ ਭਗਵਾਨ।
ਹੌਲੀ ਬੁੜੇ ਨੂੰ ਡੇਗ ਨਾ ਦੇਈ।
ਨਹੀਂ ਦੇ ਦੇ ਫੌਜੀ ਸਾਹਿਬ।
ਫੌਜੀ ਵਾਲਾ ਘਰ ਦੂਰ ਪੈ ਗਿਆ ਹੁਣ। ਰਾਜੂ ਦੀ ਦੁਕਾਨ 'ਚ ਪਾਣੀ ਵੜਨ ਨੂੰ ਤਿਆਰ ਆ। ਇੱਥੇ ਡਿੱਗ ਪਈ ਐ ਚਮਕੌਰ। ਠੀਕ ਹੈ। ਇੱਧਰ ਨੰਨੇ ਮੁੰਨੇ ਖੇਡ ਰਹੇ, ਚੱਪਲੀਆਂ ਤਰ ਗਈਆਂ ਇਹਨਾਂ ਦੀਆਂ। ਓਏ ਚੱਪਲੀਆਂ ਐ ਨਾ ਭੇਜੋ, ਭੱਜ ਜਾਣੀਆਂ।
ਪਾ ਕੇ ਰੱਖੀ ਉਹਨੂੰ। ਆ ਚੱਲੀਏ ਅੱਗੇ।
ਚਾਰੇ ਪਾਸੇ ਪਾਣੀ ਆਉਂਦਾ ਹੋਇਆ ਦੇਖੋ ਦਰਿਆ ਵਾਂਗੂ। ਫੁੱਲ ਮੀਂਹ ਆ ਬਾਈ।
ਪਾ ਕੇ ਰੱਖੀ ਪੈਰ ਤੇ ਆਪਾਂ ਚੱਲਦੇ ਹਾਂ।
ਬਾਬੇ ਦੇ ਡੇਰੇ 'ਚ ਜਾ ਰਹੀ ਸਾਰੀ ਸੰਗਤ। ਹੋਰ ਚਾਚਾ ਠੀਕ ਹੈ? ਪਿੰਡ ਦੀ ਗੇੜੀ ਤੋਂ ਬਾਅਦ ਰੋਟੀ ਲੈ ਕੇ ਪਹੁੰਚੇ ਖੇਤ, ਤੇ ਬਾਰਸ ਦੇਖੋ ਤੁਸੀਂ, ਪਾਣੀ ਖੜਾ ਖੇਤਾਂ 'ਚ, ਚਾਰੇ ਪਾਸੇ ਪਾਣੀ ਪਾਣੀ ਹੋਈ ਪਈ ਹੈ। ਦੇਖੋ ਕਿਵੇਂ ਲੱਗ ਰਿਹਾ ਠੰਡ 'ਚ?
ਵਧੀਆ।
ਹਾਂਜੀ ਸਰਦਾਰ ਜੀ, ਫੁਹਾਰੇ ਚੱਲ ਰਹੇ ਨੇ ਤੇ ਸਾਰੇ ਬਹੁਤ ਖੁਸ਼ ਨੇ ਬਾਈ।
ਸਾਰੇ ਚੱਲ ਰਹੇ।
ਅੰਦਰ ਸੰਗਤ ਦਿਖਾਉਣੇ ਆਪਾਂ ਰੋਟੀ ਖਾਣ ਤਿਲਕਣ ਵਾਲੀ ਆ ਪਾਣੀ 'ਚ।
ਆਹ ਦੇਖੋ ਭਾਈ ਬਣਾ।
ਮੀਂਹ ਨੇ ਸਾਰੇ ਅੰਦਰ ਬਾੜ ਤੇ ਬਾਈ। ਬਾਈ ਤੁਸੀਂ ਉਰੇ ਆ ਗਏ ਫਿਰ ਜੀਰੀ ਲਾਉਣ ਉੱਥੋਂ
ਹਾਂ ਬਾਈ, ਪ੍ਰਸਾਦਾ ਖਾਂਦੇ ਆ, ਪ੍ਰਸਾਦਾ ਖਾਂਦੇ ਆਂਗੇ, ਮੀਂਹ ਪਈ ਜਾਂਦਾ ਬਾਹਲਾ।
ਸਕਦੇ ਆ। ਮੀਂਹ ਨੇ ਉਹ ਕਰ ਲਿਆ, ਕੋਠਾ ਤਾਂ ਵਧੀਆ ਆਪਣਾ, ਚੋਂਦਾ ਚੂੰਦਾ ਨਹੀਂ ਹੈਗਾ।
ਹਾਂ, ਵਧੀਆ ਨਹੀਂ।
ਹੁਣ ਲੱਗੀਆਂ ਨੇ ਅੜਿਆ ਵੇ, ਕਿਵੇਂ ਕਹਿਣਾ ਹੁੰਦਾ, ਝੜੀਆਂ ਸਾਉਣ ਦੀਆਂ।
ਝੜੀਆਂ ਲੱਗੀਆਂ ਝੜੀਆਂ ਸੱਜਣਾ ਸਾਉਣ।
ਹੁਣ ਲੱਗੀਆਂ ਨੇ ਝੜੀਆਂ ਵੇ ਸੱਜਣਾ ਸਾਉਣ ਦੀਆਂ, ਅਸੀਂ ਦਿਲ ਤੇ ਲਾਈਆਂ ਉਡੀਕਾਂ ਵੇ ਤੇਰੇ ਆਉਣ ਦੀਆਂ। ਜੋਤ ਪਰਸੋਂ ਆਇਆ, ਦਿਲ ਤੇ ਉਡੀਕਾਂ ਦੇ ਪੰਦਰਾਂ ਦਿਨ। ਮੀਂਹ ਪੂਰਾ ਫੁੱਲ ਆ ਤੇ ਪਰਨੇ ਪੁਰਨੇ ਸਾਡੇ ਭਿੱਜ ਗਏ ਕੱਪੜੇ ਕੁੱਪੜੇ, ਤੇ ਹੁਣ ਮੈਂ ਨਿਚੋੜ ਕੇ ਪਾਏ ਨੇ ਪਰਨੇ, ਮੈਂ ਸੁੱਕ ਜਾਣਗੇ। ਲੱਗੀਆਂ ਨੇ ਪੂਰੇ ਰੌਣਕਾਂ, ਜੋਤ ਪੂਰਾ ਖੁਸ਼ ਆ, ਅੱਜ ਭਿਉਂ ਕੇ ਲਿਆਂਦਾ ਤੜਕੇ ਦਾ ਕੱਖਾਂ 'ਚ ਵੱਢ ਦੇਣਾ। ਕਿਵੇਂ ਗੱਲ ਹੋਈ ਲੋਟ ਇਹ ਭੂਆ ਜਾਊ ਨੇ ਯਾਰ ਠੰਡ 'ਚ।
ਅੱਜ ਦਾ ਨਜ਼ਾਰਾ ਆ ਗਿਆ।
ਜੋਤ ਦੀ ਫਰਮਾਇਸ਼ ਆ, ਕਹਿੰਦਾ ਡੈਡੀ ਮਿਰਚਾਂ ਖਾਣੀਆਂ ਨੇ ਦੂਜੀਆਂ ਜਿਹੜੀਆਂ ਭਰੀਆਂ ਹੋਈਆਂ ਹੁੰਦੀਆਂ ਨੇ। ਮੈਂ ਕੁਛ ਹੋਰ ਲਿਆ ਰੁਕਣਾ, ਮਿਰਚਾਂ ਖਾਣੀਆਂ ਇਹਨੂੰ, ਹੁਣ ਮਿਰਚਾਂ ਲਿਆ ਕੇ ਦੇਣੀਆਂ ਨੇ ਫਿਰ ਸ਼ਾਮ ਨੂੰ।
ਅੱਜ ਪੰਜ ਵਜੇ ਗਿਆ।
ਠੀਕ ਹੈ ਜੋਤ? ਟਿੱਪੂ ਖੁਸ਼ ਪੂਰਾ ਚੱਲ ਪਿਆ ਕਿ ਬਾਈ ਪਾਣੀ ਲੱਗ ਗਿਆ ਨਾ ਮੋਬਾਈਲ ਨੂੰ, ਕੈਮਰੇ ਦਾ ਹੀ ਉਹ ਹੋ ਜਾਣਾ। ਅੱਜ ਠੰਡਾ ਹੋਇਆ ਮੋਬਾਈਲ ਓਏ। ਤੇਰੇ ਫਿਰ ਸਾਈਡ ਵੀ ਹੋਣਾ।
ਕਹਿੰਦੀ ਸਿੰਦਰ ਨੂੰ ਤਾਂ ਲਿਆਉਂਦੀ ਮਾਮਾ, ਕਹਿੰਦੀ ਹਾਂ, ਉਹ ਤਾਂ ਕਹਿੰਦੀ ਮੇਰਾ ਕੱਟ ਲੱਗ।
ਆਏ ਉੱਤੇ ਆ ਲੈ ਜਾਊਂਗਾ।
ਤੁਹਾਨੂੰ ਸੁਣਾਉਣੇ ਆ ਗੱਲਾਂ ਬਾਤਾਂ।
ਨਾਲੇ ਕੱਲ ਬਾਹਰ ਨਿਕਲਿਆ। ਕਹਿੰਦੀ ਕਿ ਮਰਦੀ ਦੀ ਹੋਏ ਇੱਕ ਕਿੱਲੇ ਨਾਲ, ਕਹਿੰਦੀ ਘਾਟਾ ਪੈ ਜਾਂਦਾ।
ਅੱਛਾ।
ਲੈ ਰਾਮਾ ਕਹਿੰਦਾ ਹਾਂ, ਸਾਰੇ ਗਏ ਸੀ। ਮਾਸੀ ਪਾਣੀ ਲੈ ਲੈ।
ਗੋਲਡੀ ਲੋਟਾ ਪੈਰ ਤੇਰਾ ਓਏ। ਠੀਕ ਹੈ। ਬੁੜੀਆਂ ਪਾਣੀ 'ਚ, ਪਾਣੀ ਦੇ ਵਿੱਚ ਡੁੱਬ ਗਈਆਂ ਨੇ ਬੁੜੀਆਂ, ਦੇਖੋ।
ਇੱਧਰ ਮੱਕੀ ਤੇ ਆਈ ਜਾਂਦੇ ਡੈਡੀ ਪਾਣੀ ਆ।
ਆਹ ਪਾਣੀ ਦੇਖੋ, ਇੰਨਾ ਮੀਂਹ ਆ ਬਾਈ, ਐਂ ਕੱਢ ਰਿਹਾ ਪਾਣੀ। ਹੇਠਲੇ ਬਾਣ ਨੂੰ ਲਿਆ ਰਿਹਾ, ਦੋ ਜਣੇ ਲੱਗੇ ਪਿਆ ਕੱਢਣ।
ਆ ਮੱਕੀ ਚ ਤਾਂ ਨਹੀਂ ਆਂਦਾ ਹੈਗਾ ਪਾਣੀ।
ਮੱਕੀ ਚੋਂ ਨਿਕਲੇ ਹੋਊ ਆਪੇ ਸਾਰਾ ਪੁੱਤ, ਉਹ ਆਪਾਂ ਹੇਠਲੇ ਬਾਣ ਚ ਛੱਡ ਦੇ ਆਪਣੀ ਜੀਰੀ ਚ, ਜੀਰੀ ਖਾ ਜੂ ਆਪੇ, ਰੇਹ ਡਿੱਗਿਆ ਹੋਇਆ ਜੇ। ਮੂੰਹ ਪਾਣੀ ਪਾਣੀ ਖੜਾ ਬਾਈ ਮੂੰਗੀਆਂ 'ਚ ਵੀ ਦੇਖੋ। ਡੱਡੂ ਬੋਲ ਰਹੇ ਨੇ, ਟਰੈ ਟਰੈ ਬੋਲ ਰਹੇ ਨੇ ਡੱਡੂ, ਟਰੈ ਟਰੈ ਹੋ ਰਹੀ ਹੈ। ਦੇਖੋ ਪਾਣੀ ਕਿਵੇਂ ਜਾ ਰਿਹਾ। ਕਿਉਂ ਜੋ ਮੀਂਹ ਕਿਵੇਂ ਲੱਗਦਾ ਤੈਨੂੰ? ਅੱਜ ਤਾਂ ਆਪਣਾ ਮੀਂਹ 'ਚ ਹੀ ਲੰਘ ਗਿਆ ਸਾਰਾ ਟਾਈਮ।
ਬਹੁਤ ਮੋਟਰਾਂ ਇੰਨਾ ਪਾਣੀ ਨਿਕਲਦਾ ਗਾ।
ਦੋ ਤੋਂ ਹੀ ਵੱਧ ਹੋਣਾ ਬਾਈ, ਬੜਾ ਪਾਣੀ ਹੈ। ਡੂੰਘਾ ਹੋਰ ਪੱਟ ਦੇ ਇਹਨੂੰ ਫਿਰ ਇਹ ਬੰਦ ਵੀ ਕਰ ਬੱਗੀ, ਹਿਸਾਬ ਨਾਲ ਰੱਖ ਲਈ, ਇੱਥੋਂ ਬੰਦ ਕਰ ਲਈ ਪਾਣੀ ਬਾਈ। ਫਿਰ ਹੁਣ ਲਾਈਟ ਵੀ ਨਹੀਂ ਆਉਣੀ ਜੇ ਬਾਹਲਾ ਘਟ ਗਿਆ। ਬੱਗੀ ਕਹਿੰਦਾ ਸੂਆ ਚੱਕ ਦਾਂਗੇ। ਜਿਹੜਾ ਅੱਜ ਦਾ ਦਿਨ ਅੱਜ ਦਾ ਦਿਨ ਮੀਂਹ ਚ ਲੰਘ ਗਿਆ ਬਾਈ। ਸਾਰਾ ਬਲੌਗ ਤੁਸੀਂ ਮੀਂਹ ਦਾ ਦੇਖੋਗੇ, ਮੌਜ ਮਸਤੀ ਵਾਲਾ, ਤੇ ਦੇਖਿਓ ਤੇ ਫਿਰ ਦੱਸਿਓ ਤੁਹਾਡੇ ਪਿੰਡ ਕਿੰਨਾ ਕਿੰਨਾ ਮੀਂਹ ਪਿਆ ਤੇ ਕਮੈਂਟਾਂ 'ਚ ਕਰਿਓ ਗੱਲਬਾਤ ਸਾਰੀ।
ਕੜਾਮਾਂ ਨਾਲ ਬੰਨ ਜਾ ਕੇ।
ਹੂੰ ਕਢਾ ਦੇ ਪੁੱਤ। ਉਹ ਆਪਣੇ ਉਹ ਤੇ ਉੱਥੇ ਲੱਕੜ ਪਈ ਆ ਜਿਹੜੀ ਪਰ ਪਰਾਂ ਖਾਲ 'ਚ ਧਰਿਆ, ਜਿਹੜਾ ਵਿਹਲਾ ਖਾਲ ਪਿਆ ਉੱਥੋਂ ਨਹੀਂ ਪੈਂਦਾ ਕਰਦੇ ਖੱਤੇ 'ਚ ਪਾਣੀ। ਆਪ ਹੀ ਗਾਹਾਂ ਚਰੀਆਂ ਤੇ ਪਿਓ ਨਿਕਲ ਜੂ ਉਧਰ ਆਪਣੇ ਪੌਦ ਕੰਨੀ ਨੂੰ। ਵਾਧੂ ਸੁੱਕਾ ਬਾਣ ਪਿਆ ਉਧਰ ਆਪਣਾ। ਸੌਖੀਆਂ ਨਹੀਂ ਪਈ ਕਮਾਈਆਂ ਏ। ਮੱਕੀ ਦਾ ਵੀ ਚਾਰ ਪਾਉਣਾ, ਮੱਕੀ 'ਚ ਪਾਣੀ ਬਹੁਤ ਜਾ ਰਿਹਾ। ਬਾਗ ਜਾ ਲੱਕੜਾਂ ਹੀ ਚਕਾਇਆ ਪੁੱਤ। ਉਹ ਪੰਜ ਛੇ ਟੰਬੇ ਜੇ ਪਏ ਨੇ, ਉਹ ਪਰਾਂ ਸਿੱਟੇ ਸੀ। ਜਿੱਦੇ ਚਾਰ ਪਾਏ ਉਹਦੇ ਘਰੇ ਲੈ ਜਾਂਗੇ ਜਾ ਕੇ ਆਪਾਂ। ਆਰੇ ਪਾਣੀ ਦਾ ਗਿਆ ਬਸ, ਪਾਣੀ ਥੋੜੇ ਗੱਲਾਂ ਕਰਦੇ ਕਰਦੇ ਨਿਕਲ ਜੋ। ਪਿਆ ਤੇ ਫਿਰ ਤਰਸੇਮ ਵੀ ਬੂਟੇ ਨਾਲ ਲਾਉਣੇ ਤਾਂ ਗੱਲ ਹੋ ਨਹੀਂ ਸਕਦੀ। ਆਪਾਂ ਨੇ ਅੱਜ ਦੋ ਤੂਤ ਲਾਤੇ ਬਾਈ ਖਾਲ ਦੇ ਉੱਤੇ, ਨਾਲੇ ਪੁੰਨ ਨਾਲੇ ਫਲੀਆਂ ਨਾਲ ਤਾਂ ਕਰਾਇਆ ਕਰਾਂਗੇ ਟੋਕਰੇ। ਇਹਨੂੰ ਸਿੱਧਾ ਜਿਹਾ ਕਰ ਬਾਈ, ਉੱਪਰਾਂ ਨੂੰ ਧੱਕ ਦੇ, ਧੱਕ ਦੇ ਪੈਰ ਨਾਲ ਇਹਨੂੰ ਕੁਛ ਨਹੀਂ ਹੁੰਦਾ। ਦੋ ਤੂਤ ਲਾਤੇ ਅੱਜ। ਪਹਿਲਾਂ ਦੇਖੋ ਕਿੰਨੀ ਗਰੀਨਰੀ ਇੱਥੇ ਹਰੇ ਬਾਈ ਪੂਰੀ। ਇੰਨੀ ਮੋਟਰ ਤੇ ਕਿਸੇ ਦੇ ਨਹੀਂ ਹੋਣੀ ਬਾਈ ਆਪਣੇ ਏਰੀਏ 'ਚ। ਠੀਕ ਹੈ ਬਸ ਹੁਣ ਪਰਾਂ ਨੂੰ ਬਾਹਰ ਧੱਕਦਾ ਬਸ ਬਸ ਠੀਕ ਹੈ, ਠੀਕ ਹੈ, ਠੀਕ ਹੈ। ਤੇ ਕੁਛ ਨਾ ਕਰ ਹੁਣ ਛੇੜਨਾ ਇਹਨੂੰ, ਆਪੇ ਖੜਾ ਹੋ ਗਿਆ।
ਘਾਟ ਗਿਆ ਹੁਣ ਤਾਂ ਪਾਣੀ।
ਪਾਣੀ ਤਾਂ ਨਿਕਲ ਗਿਆ ਸਾਰਾ। ਟਰੈਕਟਰ ਵੀ ਧੋਤਾ ਗਿਆ ਆਪਣਾ ਮੀਂਹ ਨਾਲ। ਓਏ
ਬੋਰੀਆਂ ਦੀ ਦੋ ਹੁੰਦਾ ਨਾ ਵੀ ਖੁੱਲੀ ਹੈ।
ਤੇ ਧਰਤੀ ਬਹੁਤ। ਆਪਾਂ ਹੁਣ ਚੱਲਦੇ ਹਾਂ ਗੋਬਿੰਦ ਗੋਬਿੰਦ ਦੇ ਖੇਤ। ਝੋਨਾ ਜਿਹੜਾ ਪਟਾ ਲਾ ਰਹੇ ਆਪਾਂ, ਉਹ ਸਾਹਮਣੇ ਮਾਈਆਂ ਫਿਰਦੀਆਂ ਨੇ। ਤੇ ਮੀਂਹ ਬਾਹਲਾ ਪੈਣ ਕਰਕੇ ਫੁੱਲ ਬਾਹਲਾ ਭਰ ਗਿਆ ਬਾਈ, ਪਾਣੀ ਦਬ ਗਿਆ ਝੋਨਾ। ਹੁਣ ਇਹ 'ਚੋਂ ਪਾਣੀ ਕੱਢਾਂਗੇ ਥੋੜ੍ਹਾ ਥੋੜ੍ਹਾ ਕਰਕੇ, ਖੱਤੀ ਖੱਤੀ ਕਰਕੇ ਪਾਣੀ ਕੱਢ ਰਹੇ ਆਂਗੇ, ਨਹੀਂ ਬਹੁਤ ਛੋਟੀ ਜਿਹੀ ਜੀਰੀ ਡੁੱਬ ਜੂਗੀ। ਤਲਿਆ ਬਣਿਆ ਪਿਆ ਨੇ।